ਜੈ ਵਾਲਮੀਕੀ। ਰਾਜਰਿਸ਼ੀ ਅਰਿਸ਼ਟਨੇਮੀ ਜੀ ਭਗਵਾਨ ਵਾਲਮੀਕਿ ਜੀ ਨੂੰ ਪ੍ਰਾਰਥਨਾ ਕਰਦੇ ਹੋਏ ਕਹਿੰਦੇ ਹਨ, ਹੇ ਭਗਵਾਨ, ਮੈਂ ਇਸ ਸਰੀਰ ਦਾ ਤਿਆਗ ਕਰਨਾ ਚਾਹੁੰਦਾ ਹਾਂ, ਕਿਉਂਕਿ ਅਗਿਆਨਤਾ ਕਾਰਨ ਜਿਨ੍ਹਾਂ ਭੋਗਾਂ ਦੀ ਇੱਛਾ ਕਰ ਮੇਰਾ ਸਰੀਰ ਵਿਅਰਥ ਹੀ ਇੱਧਰ ਉੱਧਰ ਭਟਕਦਾ ਹੈ, ਅੰਤ ਉਹਨਾਂ ਭੋਗਾਂ ਤੋਂ ਮੈਨੂੰ ਦੁੱਖਾਂ ਔਰ ਕਸ਼ਟਾਂ ਦੀ ਪੀੜਾ ਹੁੰਦੀ ਹੈ। ਇਸ ਲਈ ਹੇ ਭਗਵਾਨ, ਮੈਂ ਇਸ ਸਰੀਰ ਦਾ ਤਿਆਗ ਕਰਨਾ ਚਾਹੁੰਦਾ ਹਾਂ। ਉਸ ਸਮੇਂ ਭਗਵਾਨ ਵਾਲਮੀਕਿ ਜੀ ਰਾਜਰਿਸ਼ੀ ਅਰਿਸ਼ਟਨੇਮੀ ਜੀ ਨੂੰ ਸਮਝਾਉਂਦੇ ਹਨ, ਹੇ ਰਾਜਨ, ਜੋ ਮਾਨਵ ਆਤਮ ਤੱਤ ਨੂੰ ਜਾਣ ਲੈਂਦਾ ਹੈ, ਉਹ ਮਾਨਵ ਇਸ ਸਰੀਰ ਰੂਪੀ ਰਾਜੇ ਉੱਪਰ ਰਾਜ ਕਰਦਾ ਹੋਇਆ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ, ਕਿਉਂਕਿ ਉਸ ਮਾਨਵ ਦਾ ਹਿਰਦੇ ਸਦੈਵ ਗਿਆਨ ਰੂਪੀ ਧਨ ਦੇ ਨਾਲ ਭਰਿਆ ਰਹਿੰਦਾ ਹੈ। ਉਹ ਮਾਨਵ ਇਹਨਾਂ ਸੰਸਾਰਿਕ ਭੋਗਾਂ ਵਿੱਚ ਲੀਨ ਨਹੀਂ ਹੁੰਦਾ। ਭਗਵਾਨ ਵਾਲਮੀਕਿ ਜੀ ਦੱਸਦੇ ਹਨ, ਉਸ ਮਾਨਵ ਨੂੰ ਭੋਗ ਔਰ ਮੋਕਸ਼ ਦੋਨੋਂ ਹੀ ਸਿੱਧ ਹੋ ਜਾਂਦੇ ਹਨ। ਭਗਵਾਨ ਵਾਲਮੀਕਿ ਜੀ ਦੱਸਦੇ ਹਨ, ਉਹ ਮਾਨਵ ਸੰਸਾਰ ਵਿੱਚ ਵਿਚਰਦਾ ਹੋਇਆ ਜਿਸ ਤਰ੍ਹਾਂ ਕਮਲ ਜਲ ਵਿੱਚ ਰਹਿੰਦਾ ਹੋਇਆ ਜਲ ਤੋਂ ਨਿਰਲੇਪ ਰਹਿੰਦਾ ਹੈ, ਇਸ ਤਰ੍ਹਾਂ ਆਤਮ ਤੱਤ ਦਾ ਗਿਆਤਾ ਵਿਵੇਕੀ ਮਾਨਵ ਆਪਣੇ ਆਤਮ ਤੱਤ ਵਿੱਚ ਟਿਕਿਆ ਹੋਇਆ ਆਪਣੇ ਆਤਮ ਤੱਤ ਨੂੰ ਜਾਣ ਇਸ ਸੰਸਾਰ ਵਿੱਚ ਵਿਚਰਨ ਕਰਦਾ ਹੋਇਆ ਸੰਸਾਰ ਸਾਗਰ ਤੋਂ ਪਾਰ ਹੋ ਮੋਕਸ਼ ਪਦ ਭਾਵ ਆਤਮ ਪਦ ਦੀ ਪ੍ਰਾਪਤੀ ਕਰ ਲੈਂਦਾ ਹੈ।